ਦੋ ਲੱਖ ਰੁਪਏ ਦੇ ਵਿੱਚ ਅੱਠ ਸੌ ਪਚਵੰਜਾ। ਉਹਨਾਂ ਦੇਖੋ ਜੇ ਹੁਣ ਕਹੇ ਵੀ ਦੋ ਲੱਖ।
ਉਹ ਤੋਂ ਬਾਅਦ ਦੋਸਤੋ ਆ ਮੈਸੀ ਆ ਗਿਆ।
ਇੱਕ ਲੱਖ ਪੈਂਹਠ ਹਜ਼ਾਰ ਦਾ। ਇਹ ਜਿਹੜੇ ਇੱਕ ਲੱਖ ਪੈਂਹਠ ਵਾਲੇ, ਡੇਢ ਵਾਲੇ।
ਅੱਠ ਸੌ ਪਚਵੰਜਾ ਬਹੁਤ ਸਾਫ ਟਰੈਕਟਰ ਇੱਕ ਇਹ ਖੜਾ। ਅੱਜ ਬਹੁਤ ਭਰਾਵਾਂ ਦੇ ਮੈਸੇਜ।
ਕੱਲ ਦੋਸਤੋ ਅੱਜ ਦਾ ਜਿਹੜਾ ਬਲੌਗ ਆ ਤੁਹਾਡੇ ਵਾਸਤੇ ਦੋ ਢਾਈ ਤਿੰਨ ਦੀ ਰੇਂਜ ਦੇ ਟਰੈਕਟਰ ਅੱਜ ਸਾਰੇ ਕਵਰ ਕਰਨ ਦੀ ਕੋਸ਼ਿਸ਼ ਕਰੀ ਆ, ਤੇ ਜਰੂਰ ਸਾਥ ਦਿਓ ਚੈਨਲ ਨੂੰ ਫੋਲੋ ਕਰਕੇ, ਪੇਜ ਨੂੰ ਸਬਸਕ੍ਰਾਈਬ ਕਰਕੇ, YouTube channel ਨੂੰ ਭਲਵਾਨ ਟਰੈਕਟਰ ਪਟਿਆਲਾ, ਫੇਸਬੁੱਕ ਦਾ ਜਿਹੜਾ ਪੇਜ ਆ ਉਹ ਵੀ ਭਲਵਾਨ ਟਰੈਕਟਰ ਦੇ ਨਾਮ ਤੋਂ ਆ। ਇੱਕ ਸੰਦੀਪ ਸਿੰਘ ਮੇਰਾ ਜਿਹੜਾ ਨਾਮ ਚੱਲਦਾ, ਫਾਦਰ ਸਾਹਿਬ ਦਾ ਨਾਮ ਸੀ ਤੁਹਾਨੂੰ ਪਤਾ ਭਲਵਾਨ, ਤੇ ਉਹਨਾਂ ਦੇ ਨਾਮ ਤੋਂ ਆਪਾਂ ਚੈਨਲ ਤੁਹਾਡੇ ਨਾਲ ਆਪਾਂ ਚਲਾਈਦਾ। ਜਿਹੜਾ ਮੇਰਾ ਫੇਸਬੁੱਕ ਦੀ I D ਆ ਸੰਦੀਪ ਸਿੰਘ ਦੇ ਨਾਮ ਤੋਂ ਆ, ਤੇ ਜਰੂਰ ਫੋਲੋ ਕਰਿਓ ਦੋਸਤੋ। ਇੰਸਟਾ ਤੇ ਵੀ ਸਾਥ ਦਿਆ ਕਰੋ। ਸਾਡਾ ਮੇਨ ਜਿਹੜਾ ਤੁਹਾਨੂੰ ਪਤਾ ਚੈਨਲ ਦਾ ਮੇਨ ਕੰਮ ਸੀਗਾ ਜਿਹੜਾ ਮੇਰਾ ਟਰੈਕਟਰ ਪਾਰਟਸ ਬਾਰੇ, ਮੋਡੀਫਿਕੇਸ਼ਨ ਬਾਰੇ, ਮੋਡੀਫਿਕੇਸ਼ਨ ਦੇ ਪਾਰਟਸ ਜਿਹੜੇ ਚੇਂਜ ਕਰਨੇ ਪੈਂਦੇ ਉਹਨਾਂ ਬਾਰੇ ਜਾਣਕਾਰੀਆਂ ਦੇਣੀਆਂ। ਥੋੜ੍ਹਾ ਜਿਹਾ ਟਰੈਕਟਰਾਂ ਦੀ ਸੇਲ ਪਰਚੇਜ਼ ਦੀ ਤਾਂ ਨਾਲ ਵੀਡੀਓ ਪਾ ਦਈਦੀ ਆ। ਦੋਸਤ ਸਾਡੇ ਜ਼ਿਮੀਂਦਾਰ ਭਰਾ ਜਿਹੜੇ ਮੇਰੇ ਨਾਲ ਜੁੜੇ ਆ, ਤਕਰੀਬਨ ਕਮੈਂਟ ਆਉਂਦੇ ਹੁੰਦੇ ਬਾਈ ਜੀ ਬਾਹਰ ਦੇ ਨੰਬਰ ਟਰੈਕਟਰਾਂ ਦੀਆਂ ਜਾਣਕਾਰੀਆਂ ਦਿਆ ਕਰੋ, ਤੇ ਜਿੰਨੇ ਕੁ ਟਰੈਕਟਰ ਆਉਂਦੇ ਆ ਪਟਿਆਲੇ ਕਵਰ ਕਰਨ ਦੀ ਕੋਸ਼ਿਸ਼ ਕਰੀਦੀ ਆ। ਤੇ ਅੱਜ ਦਾ ਬਲੌਗ ਜ਼ਰੂਰ ਦੇਖਿਓ ਤੇ ਲਾਈਕ ਔਰ ਫੋਲੋ ਜ਼ਰੂਰ ਕਰਿਓ ਦੋਸਤੋ। ਧੰਨਵਾਦ।
ਦੋ ਹਜ਼ਾਰ ਸੱਤ ਮਾਡਲ ਇੰਡੋ ਫਾਰਮ। ਅੱਜ ਸਾਰੇ ਜਿਹੜੀ ਤੁਹਾਡੇ ਕੋਲ ਵੀਡੀਓ ਆਉਂਦੀ ਆ ਬਾਈ ਢਾਈ ਤਿੰਨ ਦੇ ਰੇਂਜ ਵਾਲੇ ਟਰੈਕਟਰਾਂ ਦੀ ਸਪੈਸ਼ਲ ਕਮੈਂਟ ਆਉਂਦੇ ਸੀ ਦੋਸਤਾਂ ਦੇ। ਇਹ ਲੋਕਲ ਨੰਬਰ ਆ ਨਾ, ਹਰਿਆਣਾ ਨੰਬਰ ਟਰੈਕਟਰ ਆ, ਹਰਿਆਣੇ ਦਾ ਨੰਬਰ ਆ ਟਰੈਕਟਰ ਦਾ ਦੋਸਤੋ। ਢਾਈ ਲੱਖ ਰੁਪਈਆ ਡਿਮਾਂਡ ਆ, ਜ਼ਿਆਦੀ ਗੱਲ ਲਮਕਾਉਣ ਦੀ ਆਪਾਂ ਨੂੰ ਆਦਤ ਨਹੀਂ। ਢਾਈ ਲੱਖ ਡਿਮਾਂਡ ਆ, ਪਾਵਰ ਸਟੀਅਰਿੰਗ ਆ, ਓਰੀਜਨਲ ਪਾਵਰ ਸਟੀਅਰਿੰਗ ਆ, ਕੰਪਨੀ ਦਾ ਜਿਹੜਾ ਨਾਲ ਆਉਂਦਾ। ਤੀਹ ਪੈਂਹਠ ਇੰਡੋ ਫਾਰਮ। ਇਹ ਦੁਕਾਨ ਨੰਬਰ ਵੀ ਦੱਸਦਾ ਤੁਹਾਨੂੰ, ਦੋ ਸੌ ਚੌਂਹਠ ਨੰਬਰ ਦੁਕਾਨ ਤੇ ਖੜਾ। ਤੇ ਤੁਹਾਡੀ ਦੁਕਾਨ ਦਾ ਨਾਮ ਕੀ ਹੈ? ਹੈਪੀ ਨਾ, ਹੈਪੀ ਵੱਜਦਾ ਬਾਈ ਜਿਹਦਾ ਨਾਮ, ਤੇ ਇਹ ਇਹਨਾਂ ਦੀ ਦੁਕਾਨ ਤੇ ਖੜਾ। ਟਾਇਰ ਚੈੱਕ ਕਰ ਲਓ ਟਰੈਕਟਰ ਦੇ, ਟਾਇਰ ਵੀ ਚੰਗੇ ਆ, ਲਿਫਟ ਹੈਵੀ ਆ ਜਿਹੜੀ ਅੱਠ ਸੌ ਪਚਵੰਜਾ ਨੂੰ ਹੈਵੀ ਟਾਪਾ ਆਉਂਦਾ, ਬ੍ਰੇਕਾਂ ਸੁੱਕੀਆਂ, ਰੇਟ ਜਾਇਜ਼ ਆ ਬਾਈ। ਡਬਲ ਕਲੱਚ ਆ ਟਰੈਕਟਰ ਤੇ ਵੱਡੀ ਚੱਪਣੀ ਵਾਲੇ ਐਕਸਲ ਆ, ਸੋਲਾਂ ਨੌ ਅਠਾਈ ਦੇ ਟਾਇਰ ਆ। ਤੇ ਟਰੈਕਟਰ ਅੱਗਿਓਂ ਵੀ ਤੁਹਾਨੂੰ ਦਿਖਾ ਦਿੰਦਾ, ਸਿਰਫ ਅਗਲੇ ਅਗਲੇ ਟਾਇਰ ਮੰਗਦਾ ਟਰੈਕਟਰ, ਅਗਲੇ ਟਾਇਰ ਮੰਗਦਾ ਟਰੈਕਟਰ, ਬਾਕੀ ਜਿਹੜੇ ਮਹਿੰਗੇ ਟਾਇਰ ਆ ਪਿਛਲੇ ਉਹ ਟਾਇਰ ਦੇ ਟਰੈਕਟਰ ਦੇ ਪੂਰੇ ਆ। ਇੰਜਣ ਗੇਅਰ ਦੀ ਆਪਦੀ ਤਸੱਲੀ ਕਰ ਲਿਓ ਆ ਕੇ, ਕਿਉਂ ਆਪਣੀ ਤਾਂ ਕੰਮ ਹੁੰਦਾ ਜਾਣਕਾਰੀ ਪਾਉਣਾ। ਡਬਲ ਕਲੱਚ ਲਿਖਿਆ ਹੋਇਆ ਟਰੈਕਟਰ ਤੇ, ਡਬਲ ਵੀ ਆਪਦਾ ਚੈੱਕ ਕਰ ਲਿਓ ਵੀ ਡਬਲ ਆ ਕਿ ਸਿੰਗਲ ਆ। ਵੈਸੇ ਸਟੀਕਰ ਜਿਹੜਾ ਡਬਲ ਵਾਲਾ ਓਰੀਜਨਲ ਆ, ਕਿਤੇ ਦੁਬਾਰਾ ਜਿਹੜੇ ਅੱਜ ਕੱਲ੍ਹ ਤੁਹਾਨੂੰ ਪਤਾ ਸਿੰਗਲ ਤੇ ਵੀ ਡਬਲ ਦੇ ਸਟੀਕਰ ਲੱਗ ਜਾਂਦੇ ਆ, ਪਰ ਇਹ ਓਰੀਜਨਲ ਡਬਲ ਆ। ਟਾਇਰ ਦੋਨੇ ਇੱਕ ਸਾਰ ਆ ਟਰੈਕਟਰ ਦੇ। ਤੇ ਇਹ ਤੋਂ ਬਾਅਦ ਇੰਡੋ ਫਾਰਮ ਹੈਗਾ ਤੀਹ ਪਚਵੰਜਾ, ਤੀਹ ਪਚਵੰਜਾ ਉਹਦੀ ਵੀ ਤੁਹਾਨੂੰ ਵੀਡੀਓ ਦਿਖਾ ਦਿੰਦਾ। ਛਤਰੀ ਲੱਗੀ ਆ, ਡਰਾਵਰ ਡੰਡਾ ਨਾਲ ਆ ਟਰੈਕਟਰ ਦੇ, ਓਰੀਜਨਲ ਪਾਵਰ ਸਟੀਅਰਿੰਗ ਆ। ਤੇ ਇਹ ਤੋਂ ਬਾਅਦ ਆ ਹੈਗਾ ਜੀ ਆਹ ਤੀਹ ਪਚਵੰਜਾ ਸੈਕਰੋਮੈਕਸ, ਇਹ ਹੈਗਾ ਸਾਈਡ ਗੇਅਰ। ਅਗਲੇ ਟਾਇਰ ਦੇਖ ਲਓ ਪਹਿਲਾਂ ਦਾ, ਬਾਡੀ ਦੇ ਰੰਗ ਪੂਰਾ ਖੜਾ, ਦੇਗੀ ਚੁੱਲ੍ਹੇ 'ਚ ਅੱਗੇ ਦੇਗ ਦਾ ਚੁੱਲ੍ਹਾ ਆ ਗਿਆ ਨਵੇਂ ਮਾਡਲ 'ਚ। ਇਹ ਵੀ ਓਰੀਜਨਲ ਪਾਵਰ ਸਟੀਅਰਿੰਗ ਆ ਤੇ ਤੁਹਾਨੂੰ ਸਾਰਾ ਦਿਖਾਉਣਾ। ਟਾਇਰ ਪਿਛਲੇ ਡਿਸਟ੍ਰੀਬਿਊਟਰ ਲੱਗਿਆ ਨਾਲ ਟਰੈਕਟਰ ਨੂੰ ਓਰੀਜਨਲ ਕੰਪਨੀ ਦਾ ਜੀ। ਮਰਗਾੜ ਮਰਗੂੜ ਸਾਫ ਆ, ਸੋਲਾਂ ਦੇ ਟਾਇਰਾਂ ਦੇ ਵਿੱਚ ਆ। ਚੰਗੀਆਂ ਨਿੱਗਰ ਟਿਊਬਾਂ ਕੰਪਨੀ ਨੇ ਬਣਾਈਆਂ ਇਹਦੀਆਂ ਤੇ ਡੱਡੂ ਟਾਪੇ ਦੇ ਵਿੱਚ ਆ, ਜਿਹੜਾ ਹੁਣ ਨਵੇਂ ਮਾਡਲ ਦੇ ਵਿੱਚ ਸਾਈਡ ਗੇਅਰ ਆ ਗਿਆ। ਦੋ ਹਜ਼ਾਰ ਕਿਹੜਾ ਮਾਡਲ ਆ ਇਹ?
ਉੱਨੀ ਮਾਡਲ।
ਦੋ ਹਜ਼ਾਰ ਉੱਨੀ ਮਾਡਲ ਆ ਤੇ ਸਾਢੇ ਤਿੰਨ ਡਿਮਾਂਡ ਆ ਨਾ ਇਹਦੀ?
ਹਾਂਜੀ।
ਸਾਢੇ ਤਿੰਨ ਡਿਮਾਂਡ ਆ ਦੋਸਤੋ, ਸਾਢੇ ਤਿੰਨ, ਤਿੰਨ ਲੱਖ ਪੰਜਾਹ ਹਜ਼ਾਰ ਡਿਮਾਂਡ ਆ ਟਰੈਕਟਰ ਦੀ। ਸਾਈਡ ਡਿਸਟ੍ਰੀਬਿਊਟਰ ਦੇਖ ਲਓ ਪਿੱਛੇ ਲੱਗਿਆ ਟਰੈਕਟਰ ਦੇ, ਹੈਵੀ ਟਾਪਾ ਆਹ ਮਰਗਾਟ ਆ, ਦੋਨੇ ਮਰਗਾਟ ਚੈੱਕ ਕਰ ਲਓ। ਆਹ ਸੱਜਾ ਟਾਇਰ ਆ ਬ੍ਰੇਕਾਂ ਵਾਲੇ ਪਾਸੇ ਦਾ, ਸਟੈਪ ਲੇਜਰ ਨਾਲ ਲੱਗੇ ਆ ਜਿਹੜੇ ਸਟੈਪ ਲੇਜਰ ਆਉਂਦੇ। ਲਿੰਕਾਂ ਜੈਕ ਟਰੈਕਟਰ ਦੀਆਂ ਸਾਫ਼ ਆ, ਹੁੱਕ ਸਾਫ਼ ਆ, ਨਹੀਂ ਤਾਂ ਲਿੰਕਾਂ ਜੈਕ ਤਕਰੀਬਨ, ਕਿਉਂ ਮਾਡਲ ਉੱਚਾ ਟਰੈਕਟਰ ਇਸ ਕਰਕੇ ਵਧੀਆ ਟਰੈਕਟਰ ਦੀਆਂ ਸਾਫ਼ ਪਈਆਂ। ਖੱਬਾ ਰਿਮ ਆ ਗਿਆ ਕਲੱਚ ਵਾਲੇ ਪਾਸੇ ਦਾ, ਐਮ ਆਰ ਐਫ ਦੇ ਪਿਛਲੇ ਟਾਇਰ ਆ। ਆਹ ਪੈਰਦਾਨਾਂ ਤੋਂ ਮਾੜਾ ਮਾੜਾ ਰੰਗ ਜਿਹੜਾ ਉਤਰਿਆ ਉਹੀ ਓਰੀਜਨਲ, ਕਿਤੋਂ ਮੇਰੇ ਕੋਲ ਪੇਂਟ ਪੂੰਟ ਨਹੀਂ ਮਾਰਿਆ, ਜਿਹੜਾ ਪੈਂਟਲਾਂ ਦੇ ਰੰਗ ਉਤਰਾ ਹੀ ਉਤਰਿਆ ਹੋਇਆ। ਆਹ ਕਲਸਟਰ ਮੀਟਰ ਆ। ਸੈਲਫ ਸਟਾਰਟ ਆ ਬਾਈ ਕਿ ਨਹੀਂ ਮੌਕੇ ਤੇ? ਮਾਰੀ ਮਾੜਾ ਜਿਹਾ ਸੈਲਫ। ਰਿਵਰਸ ਪੀਟੀਓ ਆ। ਤੁਹਾਨੂੰ ਬਾਕੀ ਟਰੈਕਟਰ ਇੱਧਰੋਂ ਵੀ ਦਿਖਾ ਦਿੰਦਾ ਜਾ ਕੇ। ਮੂਹਰਿਓਂ ਸ਼ੋਅ ਖੁੱਲਣ ਵਾਲੀ ਆ। ਆਹ ਆ ਗਿਆ ਤੁਹਾਡਾ ਸੱਜਾ ਟਾਇਰ ਬ੍ਰੇਕ ਸਾਈਡ ਦਾ। ਆ ਪਾਵਰ ਸਟੀਅਰਿੰਗ ਦਾ ਜੈਕ ਦੇਖ ਲਓ ਤੇ ਡਬਲ ਪੰਪ ਦੇ ਵਿੱਚ ਆ, ਜਿਵੇਂ ਆਹਮੋ ਸਾਹਮਣੇ ਪੰਪ ਨਵੇਂ ਮਾਡਲਾਂ ਦੇ ਵਿੱਚ ਆ ਗਿਆ ਹਨਾ। ਤੇ ਬਾਕੀ ਬਾਈ ਸਟਾਰਟ ਕਰਨ ਲੱਗਿਆ ਤੇ ਤੁਹਾਨੂੰ ਦਿਖਾ ਦਿੰਦੇ ਆ। ਬ੍ਰੇਕਾਂ, ਟੇਲ ਬ੍ਰੇਕਾਂ ਜਿਵੇਂ ਸੋਨਾਲੀਕਾ ਦੇ ਵਿੱਚ ਆ ਗਈਆਂ। ਥੱਲੜਾ ਵਿਊ ਆ ਟਰੈਕਟਰ ਦਾ, ਥੱਲਿਓਂ ਤੁਹਾਨੂੰ ਦਿਖਾ ਦਿੰਦਾ। ਜਿੰਨੀਆਂ ਚੀਜ਼ਾਂ ਲੋਕ ਆਪ ਆ ਕੇ ਨਹੀਂ ਚੈੱਕ ਕਰਦੇ, ਓਨੀਆਂ ਅਸੀਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ, ਕਿਉਂ ਅਸੀਂ ਆਦਤ ਆ ਸਾਨੀ ਟਰੈਕਟਰ ਨੂੰ ਸਾਰੇ ਪਾਸਿਓਂ ਪਰਖਣ ਦੀ ਵੀ ਕੋਈ ਚੀਜ਼ ਟੁੱਟੀ ਭੱਜੀ ਨਾ ਹੋਵੇ। ਆਹ ਸਟੀਕਰ ਸਟੂਕਰ ਉਵੇਂ ਲੱਗੇ ਹੋਏ ਆ। ਆਹ ਲਓ ਟਾਇਰ ਇਹਦੇ ਕੀਮਤ ਦੇ ਹਿਸਾਬ ਨਾਲ ਬਾਈ ਟਾਇਰ ਮੰਗਦਾ। ਸੈਂਕਰੋ ਮੈਕਸ ਤੀਹ ਪਚਵੰਜਾ D I, side gear, start ਬਾਈ ਨੇ ਕਰਤਾ। ਤੇ ਆਹ ਲਓ ਦੂਰੋਂ ਟਰੈਕਟਰ ਤੁਹਾਨੂੰ ਦਿਖਾ ਦਿੰਦਾ। ਦੂਰੋਂ ਦੋਵੇਂ ਟਰੈਕਟਰ ਦੇਖ ਲਓ, ਇੱਧਰਲਾ ਇਹ ਆ ਜਿਹੜਾ ਢਾਈ ਦਾ ਦੱਸਿਆ ਸੀਗਾ ਤੁਹਾਨੂੰ, ਇਹ ਤੀਹ ਪੈਂਹਠ ਆ। ਇੱਧਰ ਆ ਖੜਾ ਸਾਢੇ ਤਿੰਨ ਵਾਲਾ। ਆਵਾਜ਼ ਬੂਝ ਚੈੱਕ ਕਰ ਲਓ ਟਰੈਕਟਰ ਦੀ ਤੁਸੀਂ। ਬਲੋ ਵਾਲਾ ਢੱਕਣ ਟਾਇਟ ਆ, ਨਹੀਂ ਤਾਂ ਮੈਂ ਖੋਲ ਕੇ ਦਿਖਾ ਦਿੰਦਾ ਤੁਹਾਨੂੰ। ਟਰੈਕਟਰ ਦਾ ਸੀਲਡ ਲੱਗਦਾ ਕਿਤੋਂ ਖੁੱਲਿਆ ਨਹੀਂ ਪੰਪ ਪੰਪ ਹਾਲੇ ਤੱਕ। ਬਾਕੀ ਤਸੱਲੀ ਬਾਈ ਜੀ ਆਪਣੀ ਕਰ ਲਿਓ ਆ ਕੇ, ਜਿਹਨੇ ਕਰਨੀ ਆ ਬਾਈ ਆਪਣਾ ਗੌਰ ਨਾਲ ਜਦੋਂ ਵੀ ਚੀਜ਼ ਲੈਣੀ ਆ ਆਪਦੀ ਫੁੱਲ ਤਸੱਲੀ ਕਰਿਆ ਕਰੋ। ਇਹ ਤਾਂ ਇੱਕ ਜਰੀਆ ਹੁੰਦਾ YouTube ਦਾ। ਕਰਦੇ ਬੰਦ ਵੀਰੇ।
ਕਰਦੇ ਬੰਦ। ਉਹ ਤੋਂ ਬਾਅਦ ਆ ਜੌਂਡੀਅਰ ਸੀਗੇ, ਥੋੜ੍ਹੀ ਮਹਿੰਗੀ ਰੇਂਜ ਦੇ ਆ। ਇਹ ਤਿੰਨ ਚਾਲੀ ਦਾ ਮੇਰੇ ਖਿਆਲ ਪਹਿਲਾਂ ਵੀਡੀਓ ਪਾਤੀ ਸੀ ਮੈਂ, ਤਾਂ ਥੋੜ੍ਹਾ ਜਿਹਾ ਮੈਂ ਕਿਹਾ ਚਲੋ ਅਸੀਂ ਵੇਟ ਕਰਦੇ ਹਾਂ ਵਾਰ-ਵਾਰ ਰਿਪੀਟ ਕਰਨ ਤੋਂ। ਇਹ ਕਿਹੜਾ ਮਾਡਲ ਸੀ ਜੌਂਡੀਅਰ? ਦੋ ਹਜ਼ਾਰ ਚੌਦਾਂ, ਤਿੰਨ ਚਾਲੀ ਡਿਮਾਂਡ ਸੀ ਇਹਦੀ। ਦੋ ਹਜ਼ਾਰ ਚੌਦਾਂ ਮਾਡਲ ਆ, ਤਿੰਨ ਚਾਲੀ ਡਿਮਾਂਡ ਆ ਇਹਦੀ। ਇਹ ਤੋਂ ਬਾਅਦ ਥੋੜ੍ਹਾ ਲੋਕਲ ਨੰਬਰ ਦੇ ਵਿੱਚ ਸਾਢੇ ਕੁ ਚਾਰ ਦੀ ਰੇਂਜ ਦਾ ਹੋਲੈਂਡ ਸੁਪਰ ਖੜਾ, ਬਿਨਾਂ ਟਰਬੋ ਤੋਂ ਆ ਨਾ ਇਹ ਵੀ? ਚੌਦਾਂ ਮਾਡਲ ਸੀ ਨਾ ਇਹ?
ਇਹ ਤੇਰਾਂ।
ਤੇਰਾਂ ਮਾਡਲ ਆ ਇਹ। ਮੈਂ ਹਰਿਆਣਾ ਨੰਬਰ ਆ ਨਾ? ਹਰਿਆਣਾ ਨੰਬਰ ਆ। ਤੇ ਇਹਦੀ ਸ਼ਾਇਦ ਮੇਰੇ ਖਿਆਲ ਜਾਂ ਵੀਡੀਓ ਸ਼ਾਇਦ ਮੈਂ ਨਹੀਂ ਪਾਈ, ਉਹ ਹੋਲੈਂਡ ਦੂਜਾ ਸੀ, ਵੇਚ ਗਿਆ ਸ਼ਾਇਦ। ਇਹਦੇ ਵੀ ਟਾਇਰ ਚੰਗੇ ਆ ਟਰੈਕਟਰ ਦੇ, ਦੇਖ ਲਓ ਪਿਛਲੇ ਟਾਇਰ ਆ। ਤੇ ਜੇ ਹੋਲੈਂਡ ਲੋਕਲ ਨੰਬਰ ਦੇ ਵਿੱਚ ਕਿਸੇ ਨੇ ਦੇਖਣਾ, ਇਹਦੇ ਸਾਢੇ ਚਾਰ ਮੰਗਦੇ ਆ ਬਾਈ। ਤੇ ਮੇਰਾ ਅੱਜ ਪਰਪਸ ਆ ਵੀ ਜ਼ਿਆਦਾ ਪਹਿਲਾਂ ਕਵਰ ਕਰੀਏ ਛੋਟੀ ਰੇਂਜ ਦੇ ਟਰੈਕਟਰ। ਤੇ ਆ ਜਾਓ ਹੋਰ ਲੱਭਦੇ ਆ ਜਿੰਨੇ ਕੁ ਛੋਟੀ ਰੇਂਜ ਦੇ। ਅੱਜ ਇੱਕ ਅੱਠ ਸੌ ਪਚਵੰਜਾ ਵਿਕੇ ਆ, ਬਾਈ ਲੈ ਕੇ ਗਏ ਆ। ਇਹ ਤੋਂ ਬਾਅਦ ਆ ਅਰਜਨ, ਕਿਹੜਾ ਮਾਡਲ ਆ? ਨੌ ਮਾਡਲ ਆ। ਟਾਇਰ ਦੇਖ ਲਓ, ਪਹਿਲਾਂ ਤਾਂ ਕੰਪਨੀ ਤੁਹਾਨੂੰ ਦਿਖਾ ਦਿੰਦਾ, ਜੇਕੇ ਦੇ ਟਾਇਰ ਆ ਸੋਲਾਂ ਦੇ। ਆਮ ਨੰਬਰ ਆ, ਫਸਟ ਪਾਰਟੀ ਟਰੈਕਟਰ ਆ ਦੋਸਤੋ। ਜਲਦੀ ਵੀਡੀਓ ਬਾਈ ਲਾਈਕ ਸ਼ੇਅਰ ਵਾਲਾ ਬਟਨ ਦੱਬ ਦਿਆ ਕਰੋ, ਸਾਨੂੰ ਜਿਹੜੀ ਸਾਡੀ ਮਿਹਨਤ ਦਾ ਮੁੱਲ ਇਹੀ ਮੁੜਨਾ ਤੁਹਾਡੇ ਕੋਲੋਂ। ਹੋਰ ਬਾਈ ਜੀ ਨਾ ਤਾਂ ਇਹਨਾਂ ਨੇ ਕੁਝ ਦੇਣਾ ਜਿਨ੍ਹਾਂ ਦੇ ਟਰੈਕਟਰ ਆ, ਨਾ ਸਾਡੀ ਕੋਈ ਇਹੋ ਜਿਹੀ ਆਦਤ ਵੀ ਸਾਨੂੰ ਤਾਂ ਵਾਰ-ਵਾਰ ਕਹਿਣ ਦੀ ਵੀ ਲੋੜ ਨਹੀਂ ਪੈਂਦੀ, ਭਰਾ ਆਪਣੇ ਆਪ ਹੀ ਬਹੁਤ ਜ਼ਿਆਦਾ ਮਾਣ ਕਰ ਦਿੰਦੇ ਆ। ਬੰਪਰ ਲੱਗਿਆ ਟਰੈਕਟਰ ਦੇ। ਤੇ ਅਰਜਨ ਅਲਟਰਾ ਵਨ, ਇਹ ਅਲਟਰਾ ਮਾਡਲ ਆ। ਹਾਂ ਚੈੱਕ ਕਰ ਲਓ ਤੁਸੀਂ, ਲਿਫਟ ਤੇਲ ਬ੍ਰੇਕਾਂ ਦੇ ਵਿੱਚ ਆ ਟਰੈਕਟਰ। ਇਹ ਨੰਬਰ ਲੋਕਲ ਆ ਨਾ ਇਹ ਵੀ? ਨੰਬਰ ਪੰਜਾਬ ਦਾ, ਫਸਟ ਪਾਰਟੀ ਆ ਟਰੈਕਟਰ। ਤੇ ਨੱਬੇ ਹਜ਼ਾਰ ਡਿਮਾਂਡ ਆ ਟਰੈਕਟਰ ਦੀ। ਮਾਡਲ ਕਿਹੜਾ ਦੱਸਿਆ ਸੀ ਇਹ? ਨੌ ਮਾਡਲ ਆ। ਕਈ ਵਾਰਾਂ ਵੀਡੀਓ ਚੱਲਦੀ ਜੀ ਭੁੱਲ ਜਾਈਦਾ ਮਾਡਲ ਪੁੱਛਣਾ। ਦੋ ਹਜ਼ਾਰ ਨੌ ਮਾਡਲ ਆ। ਥੋੜ੍ਹਾ ਜਿਹਾ ਕਿ ਉਹ ਲਾਈਟਾਂ ਲੂਟਾਂ ਜਿਹੀਆਂ ਜੇ ਤੁਸੀਂ ਵਧੀਆ ਬਣਾ ਲਓਗੇ ਆ ਗਰਿੱਲ ਗਰੁੱਲ ਜੀ। ਕੋਈ ਦੁਕਾਨਦਾਰ ਬਾਹਲੇ ਪੈਸੇ ਲਾਉਣ ਤੋਂ ਡਰਦਾ ਹੁੰਦਾ, ਜੈ ਤੋਂ ਜਦੋਂ ਆਪਾਂ ਚੀਜ਼ ਖਰੀਦਣੀ ਆ, ਇਹ ਛੋਟੀਆਂ ਛੋਟੀਆਂ ਚੀਜ਼ਾਂ ਆਪ ਮਾਲਕ ਨੂੰ ਹੀ ਲਾਉਣੀਆਂ ਪੈਂਦੀਆਂ। ਜਿਵੇਂ ਖਰਚਾ ਤੁਹਾਨੂੰ ਪਤਾ ਦੁਕਾਨਦਾਰ ਬਹੁਤ ਡਰ ਕੇ ਜੇ ਕਰਦੇ ਆ, ਜਿਹਨੇ ਚੀਜ਼ ਵੇਚਣੀ ਹੁੰਦੀ ਉਹ ਕਾਹਨੂੰ ਪੈਸੇ ਲਾਉਂਦਾ, ਪੈਸੇ ਤਾਂ ਉਹਨੂੰ ਲਾਉਣੇ ਪੈਂਦੇ ਜਿਹਨੇ ਚੀਜ਼ ਲੈਣੀ ਆ। ਤੇ ਮਿੱਤਰੋ ਹੋਰ ਜਿਹੜੀ ਇੰਨੀ ਕੁ ਰੇਂਜ ਵਾਲੇ ਟਰੈਕਟਰ, ਹੁਣ ਭਰਾ ਸਾਨੂੰ ਬਹੁਤ ਫੋਨ ਕਰਦੇ ਆ ਵੀ ਇੰਨੀ ਕੁ ਰੇਂਜ ਵਾਲਾ ਟਰੈਕਟਰ। ਵੀਰੇ ਟਰੈਕਟਰ ਬਹੁਤ ਕਬਾੜ ਟਰੈਕਟਰ ਤਾਂ ਆਉਂਦੇ ਆ ਬਹੁਤ, ਪਰ ਮੇਰਾ ਨਹੀਂ ਜੀਅ ਕਰਦਾ ਵੀਡੀਓ ਪਾਉਣ ਨੂੰ ਵੀ ਦੋ ਢਾਈ ਦਾ ਟਰੈਕਟਰ ਬਹੁਤ ਘੱਟ ਰਹਿ ਗਿਆ। ਪਾਵਰ ਸਟੀਅਰਿੰਗ ਦੇ ਵਿੱਚ ਜ਼ਿਆਦਾਤਰ ਤੁਹਾਡੇ ਕਮੈਂਟ ਆਉਂਦੇ ਆ ਬਾਈ ਪਾਵਰ ਸਟੀਅਰਿੰਗ ਦੋ ਢਾਈ ਦੀ ਰੇਂਜ ਦਾ। ਵੀਰੇ ਪਾਵਰ ਸਟੀਅਰਿੰਗ ਦੋ ਢਾਈ ਦੀ ਰੇਂਜ ਵਾਲੇ ਟਰੈਕਟਰ ਹੀ ਨਹੀਂ ਹੈਗੇ, ਤੇ ਵੀਡੀਓ ਕਿੱਥੋਂ ਲੱਗ ਪਏ ਪਾਈਏ ਦੱਸੋ ਤੁਸੀਂ। ਬਾਰਾਂ ਮਾਡਲ ਫਿਰ ਪੰਜਾਹ ਅਠੱਤੀ ਆ, ਦੋ ਲੱਖ ਰੁਪਏ ਦੀ ਡਿਮਾਂਡ ਆ। ਇਹ ਵੀ ਕੋਈ ਦੇਖਣਾ ਹੋਵੇ ਕਿਸੇ ਵੀਰ ਨੇ ਦੇਖ ਲਿਓ। ਇਹ ਵੀ ਇਸ ਨੰਬਰ ਦੁਕਾਨ 'ਤੇ ਹੀ ਖੜ੍ਹਾ, ਬਾਹਰੋਂ ਦੁਕਾਨ ਦੀ ਮੈਂ ਵੀਡੀਓ ਤੁਹਾਨੂੰ ਦਿਖਾ ਦੂੰਗਾ। ਤੇ ਹੈਪੀ ਨਾਂ ਚੱਲਦਾ, ਮਹਿੰਦਰਾ ਬਾਈ ਬਾਹਲੇ ਲਿਆਉਂਦਾ ਹੁੰਦਾ ਸੀਗਾ। ਉਹ ਤੋਂ ਬਾਅਦ ਸੱਤ ਸੌ ਪੈਂਤੀ ਖੜ੍ਹਾ। ਸੱਤ ਸੌ ਪੈਂਤੀ ਮਾਡਲ ਕਿਹੜਾ ਬਾਈ? ਇਹਦੀ ਕੀ ਡਿਮਾਂਡ ਆ?
ਇਹ ਦੋ ਪੰਦਰਾਂ।
ਇਹ ਦੋ ਪੰਦਰਾਂ ਦਾ ਬਾਰਾਂ ਮਾਡਲ ਆ, ਸੁੱਕੀਆਂ ਬ੍ਰੇਕਾਂ ਦੇ ਵਿੱਚ। ਆ ਜਾਓ, ਤੁਰੇ ਤੁਰੇ ਜਾਂਦੇ ਹੋਰ ਟਰੈਕਟਰ ਸਾਰੇ ਦਿਖਾ ਦੀ।
ਤੇ ਆ ਪੰਜ ਸੌ ਪਚਾਸੀ ਡਬਲ ਕਲੱਚ, ਇਹਦਾ ਕੀ ਡਿਮਾਂਡ ਆ ਵੀਰ?
ਹਰਿਆਣਾ ਨੰਬਰ ਇੱਕ ਪਚੱਤਰ ਦਾ।
ਹਰਿਆਣਾ ਨੰਬਰ, ਇੱਕ ਪਝੱਤਰ ਇਹਦੀ ਡਿਮਾਂਡ ਆ। ਉਹ ਤੋਂ ਬਾਅਦ ਆ ਗਿਆ ਅਰਜਨ ਫੇਰ ਪਿੱਛੇ, ਇਹ ਚਾਰ ਸੌ ਪੰਤਾਲੀ ਆ, ਚਾਰ ਸੌ ਪੰਤਾਲੀ। ਇਹ ਕੀ ਡਿਮਾਂਡ ਆ ਇਹਦੀ?
ਇੱਕ ਨੱਬੇ ਦਾ, ਪੰਜ ਮਾਡਲ।
ਇੱਕ ਨੱਬੇ ਦਾ, ਪੰਜ ਮਾਡਲ ਦਾ, ਸ਼ੋਅ ਤਿਆਰ ਹੋਈ ਹੈ, ਸ਼ੋਅ ਮਰਗਾਟ ਰੰਗ ਆ ਤੇ ਆਪਦਾ ਵੇਖ ਲਿਓ। ਬਾਕੀ ਰਿਮ ਪੇਂਟ ਆ, ਤੇਰਾਂ ਦੇ ਟਾਇਰ ਆ, ਚੌਦਾਂ ਦੇ, ਚੌਦਾਂ ਦੇ ਟਾਇਰ ਆ ਇਹਨੂੰ। ਤੇ ਇਹ ਤੋਂ ਬਾਅਦ ਸਟੈਂਡਰਡ ਪਿੱਛੇ ਖੜਾ, ਸਸਤੀ ਰੇਂਜ ਵਾਲਾ, ਮੇਰੇ ਖਿਆਲ ਨਾਲ ਇੱਕ ਲੱਖ ਪੈਂਹਠ ਹਜ਼ਾਰ ਦਾ, ਨੌ ਮਾਡਲ ਦਾ। ਪਿੱਛੇ ਵੀਰ ਪੁੱਛਦੇ ਤੂੜੀ ਤਾੜੀ ਢਾਉਣ ਵਾਸਤੇ ਜੇ ਕਿਸੇ ਨੂੰ ਚਾਹੀਦਾ ਹੋਵੇ, ਨੌ ਮਾਡਲ ਦੇ ਵਿੱਚ ਇੱਕ ਲੱਖ ਪੈਂਹਠ ਹਜ਼ਾਰ ਰੁਪਏ, ਸੁੱਕੀਆਂ ਬ੍ਰੇਕਾਂ, ਸਾਦਾ ਸਟੀਅਰਿੰਗ। ਵੀਡੀਓ ਗੌਰ ਨਾਲ ਦੇਖ ਲਿਆ ਕਰੋ, ਤੁਹਾਨੂੰ ਲੋੜ ਹੀ ਨਹੀਂ ਪੈਣੀ। ਟਾਇਰ ਅਗਲੇ ਚੰਗੇ ਆ, ਕੰਮ ਦਿੰਦੇ ਪਿਛਲੇ ਆ, ਮਰਗਾੜ ਮਰਗੂੜ ਰਿਪੇਅਰ ਹੋਏ ਆ। ਕਿਉਂ ਫਿਰ ਤੁਹਾਨੂੰ ਪਤਾ ਰੇਟ ਜਦੋਂ ਆਪਣਾ ਥੱਲੇ ਜਾਈ ਜਾਂਦਾ ਤੇ ਉਹੋ ਜਿਹੀ ਤੁਹਾਨੂੰ ਕੁਆਲਿਟੀ ਮਿਲਣੀ। ਇਹਦਾ ਸੱਤ ਸੌ ਪੈਂਤੀ ਦਾ ਕੀ ਮੰਗ ਆ ਵੀਰ?
ਪੈਂਹਠ ਦਾ, ਸੱਤ ਮਾਡਲ।
ਇੱਕ ਪੈਂਹਠ, ਤੇਲ ਬ੍ਰੇਕਾਂ ਦਾ, ਇੱਕ ਲੱਖ ਪੈਂਹਠ ਹਜ਼ਾਰ ਦਾ, ਦੋ ਹਜ਼ਾਰ ਸੱਤ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਡਿਮਾਂਡ ਆ। ਮੁੜਮਾ ਹਿੱਸਾ, ਤੇਲ ਬ੍ਰੇਕਾਂ ਤੇ ਟਾਪਾ ਉਹੀ ਤੇਲ ਬ੍ਰੇਕਾਂ ਵਾਲਾ ਆ ਗਿਆ। ਇਹ ਵੀ ਜੇ ਕਿਸੇ ਤੂੜੀ ਤਾੜੀ ਢੋਣ ਵਾਲੇ ਜਾਂ ਮਾੜਾ ਮੋਟਾ ਕੰਮ, ਜਿਵੇਂ ਸਸਤੀ ਰੇਂਜ ਦਾ ਟਰੈਕਟਰ ਚਾਹੀਦਾ ਹੋਵੇ ਤਾਂ ਇਹ ਵੀ ਬਾਈ ਤੁਸੀਂ ਦੇਖ ਸਕਦੇ ਆ।
ਫਾਰਮ ਛੇ ਮਾਡਲ, ਪੈਂਹਠ ਦਾ, ਤੇਲ ਬ੍ਰੇਕ।
ਦੋ ਹਜ਼ਾਰ ਛੇ ਮਾਡਲ ਇੰਡੋ ਫਾਰਮ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ। ਤੇ ਇਹ ਛੇ ਮਾਡਲ ਆ, ਇਹ ਵੀ ਤੇਲ ਬ੍ਰੇਕਾਂ ਦੇ ਵਿੱਚ ਤੇ ਮੈਸੀ ਇੰਜਣ, ਜਿਹੜਾ ਸਿੰਪਸਨ ਇੰਜਣ ਪਹਿਲਾਂ ਆਇਆ ਸੀਗਾ, ਪਰਕਨ ਇੰਜਣ ਕਹਿ ਦਿੰਦੇ ਆ ਜਾਂ ਸਿੰਪਸਨ ਇੰਜਣ ਕਹਿ ਦਿੰਦੇ ਆ।
ਛੇ ਤੇ ਇਹ ਵੀ ਤੇਲ ਬ੍ਰੇਕ।
ਇਹ ਵੀ ਤੇਲ ਬ੍ਰੇਕਾਂ ਕਰੀਆਂ ਹੋਈਆਂ, ਵੈਸੇ ਰੀਜਨਲ ਤੇਲ ਬ੍ਰੇਕ ਆਇਆ ਨਹੀਂ ਹੈਗਾ। ਦੇਖੋ, ਤੇਲ ਬ੍ਰੇਕਾਂ ਨੂੰ ਅੱਠ ਸੌ ਪਚਵੰਜਾ ਵਾਲੀਆਂ ਲੱਗ ਜਾਂਦੀਆਂ। ਤੇਲ ਬ੍ਰੇਕ ਕਰਿਆ ਹੋਇਆ ਟਰੈਕਟਰ ਉਰਸਸ ਪੋਲੈਂਡ ਵਾਲਾ। ਫੇਰ ਦੱਸ ਦੇ ਡਿਮਾਂਡ ਵੀਰੇ ਕਿੰਨੀ ਮੰਗੀ ਸੀ?
ਇੱਕ ਲੱਖ ਪੈਂਹਠ ਹਜ਼ਾਰ।
ਕੋਈ ਮਾਨ ਮਾਨ ਹੋ ਜਾਊਗਾ ਮੌਕੇ ਤੇ ਹੋਰ?
ਮਾੜਾ ਮੋਟਾ ਕਰ ਦਾਂਗੇ।
ਇਹ ਸਾਰੇ ਟਰੈਕਟਰਾਂ ਦਾ ਮਾਣ ਤਾਣ ਹੋ ਜਾਊਗਾ, ਐਜ਼ ਏ ਡਿਮਾਂਡ ਹੀ ਦੱਸੀ ਹੈ ਤੁਹਾਨੂੰ ਤਕਰੀਬਨ। ਆਹ ਜੌਂਡੀਅਰ ਤੁਹਾਨੂੰ ਦਿਖਾਤਾ ਪਿੱਛੋਂ ਸੀਗਾ, ਦੋ ਲੱਖ ਡਿਮਾਂਡ ਇਹਦੀ ਆ। ਆਹ ਟਾਇਰ ਆ ਇਹਦੇ ਪੰਜਾਹ ਅਠੱਤੀ, ਜਿਵੇਂ ਬੂਮ ਵਾਲੇ ਭਰਾ ਪੁੱਛਦੇ ਸੀ, ਜਿਨ੍ਹਾਂ ਨੇ ਟਾਇਰ ਟੂਰ ਲਵਾਉਣੇ ਹੁੰਦੇ। ਜਾਂ ਟਾਇਰਾਂ ਟੂਰਾਂ ਤੋਂ ਬਿਨਾਂ ਕਿੰਨੇ ਦਾ ਦੇ ਦੋਗੇ, ਚਾਰੇ ਰਿਮ ਰੁਮ ਲਵਾਵੇ ਅਗਲਾ?
ਇਹ ਮਰਗਾੜ ਟਾਇਰ ਪੱਚੀ ਹਜ਼ਾਰ ਤਾਰਨਾ।
ਮਰਗਾੜ ਟਾਇਰ ਪੱਚੀ ਦੇ ਦਾ, ਇੱਕ ਪਝੱਤਰ ਦਾ ਰਹਿ ਗਿਆ। ਇਹ ਸਟੱਪਣੀਆਂ ਚਾਰੇ ਲਾ ਕੇ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦਾ ਬਾਈ ਜੀ ਕੁੱਲ ਟਰੈਕਟਰ, ਜੇ ਕਿਸੇ ਨੇ ਬੂਮ ਵਾਲੇ ਵੀਰ ਨੇ ਕਿਸੇ ਨੇ ਲੈਣਾ ਹੋਵੇ। ਹੈ ਸਿੰਗਲ ਕਲੱਚ ਆ, ਇਹ ਗੌਰ ਕਰ ਲਿਆ ਕਰੋ। ਸਿੰਗਲ ਡਬਲ ਜ਼ਰੂਰ ਧਿਆਨ ਨਾਲ ਵੀਡੀਓ ਦੇਖਿਆ ਕਰੋ। ਸਿੰਗਲ ਕਲੱਚ ਦੇ ਵਿੱਚ ਟਰੈਕਟਰ ਕੁੱਲ ਇੱਕ ਪਝੱਤਰ ਦਾ। ਉਹ ਤੋਂ ਬਾਅਦ ਦੋਸਤੋ ਆ ਮੈਸੀ ਆ ਗਿਆ, ਮੈਸੀ ਦੋ ਸੌ ਇਕਤਾਲੀ। ਇਹ ਵੀ ਘੱਟ ਰੇਂਜ ਵਾਲਾ, ਜੇ ਕਿਸੇ ਨੇ ਵੇਖਣਾ ਹੋਇਆ। ਇਹਦੀ ਕੀ ਮੰਗ ਕਰਦੇ ਆ ਬਾਈ?
ਇੱਕ ਲੱਖ ਪੈਂਹਠ ਹਜ਼ਾਰ, ਦੋ ਹਜ਼ਾਰ ਤਿੰਨ ਮਾਡਲ।
ਇੱਕ ਪੈਂਹਠ, ਡਬਲ ਕਲੱਚ ਹੈ ਇਹ, ਇੱਕ ਲੱਖ ਪੈਂਹਠ ਹਜ਼ਾਰ ਦਾ ਡਬਲ ਕਲੱਚ ਦੇ ਵਿੱਚ, ਡਿਸਕ ਬ੍ਰੇਕਾਂ ਵਾਲਾ, ਇੱਕ ਲੱਖ ਪੈਂਹਠ ਹਜ਼ਾਰ ਦਾ। ਇਹ ਜਿਹੜੇ ਇੱਕ ਲੱਖ ਪੈਂਹਠ ਵਾਲੇ, ਡੇਢ ਵਾਲੇ ਟਰੈਕਟਰ, ਦੋ ਤੋਂ ਥੱਲੇ ਵਾਲੀ ਰੇਂਜ ਵਾਲੇ, ਅੱਠ ਦਸ ਹਜ਼ਾਰ ਰੁਪਈਆ ਬਾਈ ਤੁਹਾਨੂੰ ਤਿਲ ਫੁੱਲ ਸੁਰਖੀ ਬਿੰਦੀ ਦਾ ਲਾਉਣਾ ਹੀ ਪੈਣਾ। ਹੁਣ ਸਾਰੀਆਂ ਗੱਲਾਂ ਅਸੀਂ ਸੋਸ਼ਲ ਮੀਡੀਆ ਤੇ ਨਹੀਂ ਕਹਿ ਸਕਦੇ, ਕਿਉਂ ਆਪਣਾ ਮਾਰਕੀਟ ਦਾ ਸਰਕਲ ਹੁੰਦਾ, ਨਹੀਂ ਉਨੀ ਗੱਲ ਕਹੀ ਜਾਂਦੀ। ਤੁਸੀਂ ਆਪ ਇੰਨਾ ਕੁ ਆਈਡੀਆ ਲਾ ਲਿਆ ਕਰੋ। ਤੇ ਇਹ ਤੋਂ ਬਾਅਦ ਆ ਆਹ ਵੀਰ ਅੱਠ ਸੌ ਪਚਵੰਜਾ ਕਿਹੜਾ ਮਾਡਲ ਆ? ਦੋ ਹਜ਼ਾਰ ਪੰਜ ਮਾਡਲ। ਇਹਦੀ ਕੀ ਮੰਗ ਹੈ ਵੀਰ?
ਦੋ ਲੱਖ ਰੁਪਏ ਦੇ ਵਿੱਚ ਅੱਠ ਸੌ ਪਚਵੰਜਾ। ਉਹਨਾਂ ਦੇਖੋ, ਜੇ ਹੁਣ ਕਵੇ ਵੀ ਦੋ ਲੱਖ ਦੇ ਵਿੱਚ ਕੋਈ ਭਰਾ ਕਵੇ ਵੀ ਟਾਇਰ ਵੀ ਨਵੇਂ ਮਿਲ ਜਾਣ, ਜੇ ਟਾਇਰ ਨਵੇਂ ਹੁੰਦੇ ਤੇ ਢਾਈ ਲੱਖ ਦਾ ਹੁੰਦਾ, ਜੇ ਇਹ ਇੰਨੇ ਟਾਇਰ ਦਾ ਦੋ ਲੱਖ ਆ। ਉਹ ਦੁਕਾਨਦਾਰ ਨੇ ਓਨਾ ਹੀ ਦੁਕਾਨਦਾਰ ਦਾ ਕੰਮ ਨਹੀਂ ਵੀ ਇਹਨੇ ਵਧਾ ਲੈਣਾ ਰੇਟ ਕਿਸੇ ਨੇ, ਆਪਣੀ ਮਰਜ਼ੀ ਹੈ। ਮਾਰਕੀਟ ਦੇ ਵਿੱਚ ਹਰ ਇੱਕ ਗੱਲ ਦਾ ਮੁੱਲ ਅੱਜ ਤੁਹਾਨੂੰ ਪਤਾ ਵੇਚਣ ਲੱਗਿਆ ਵੀ ਜ਼ਿਮੀਂਦਾਰ ਚਾਰ ਥਾਂ ਟਰਾਈ ਕਰਦਾ। ਤੇ ਇਹ ਤੇਲ ਬ੍ਰੇਕਾਂ ਦੇ ਵਿੱਚ ਆ ਟਰੈਕਟਰ, ਡਬਲ ਕਲੱਚ ਆ। ਤੇ ਉਹ ਤੋਂ ਬਾਅਦ ਆ ਪੰਜ ਸੌ ਪਚਵੰਜਾ ਅਰਜਨ, ਇਹ ਪੰਦਰਾਂ ਮਾਡਲ ਆ। ਇਹਦੀ ਕੀ ਮੰਗ ਆ ਬਾਈ? ਇਹਦੀ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਦੋਸਤੋ। ਸਾਈਡ ਗੇਅਰ ਆ, ਡਬਲ ਡਿਸਟ੍ਰੀਬਿਊਟਰ ਆ। ਆ ਲਓ ਮੈਂ ਥੱਲੇ ਵੀ ਦਿਖਾਦਾ, ਬਿਨਾਂ ਚੇਂਜਰ ਵਾਲਾ ਤੇ ਲੰਬੀ ਹਾਂਡੀ ਵਾਲਾ ਜਿਹੜਾ ਟਰੈਕਟਰ ਹੈ, ਲੰਮੇ ਕਲੱਚ ਹੋਜਿੰਗ ਵਾਲਾ। ਤੇ ਆ ਲਓ ਦੇਖ ਸਕਦੇ ਹੋ ਤੁਸੀਂ, ਤੇ ਸਾਈਡ ਗੇਅਰ ਦੇ ਵਿੱਚ ਇਹ। ਹੁਣ ਥੋੜਾ ਜਿਹਾ ਹਨੇਰਾ ਇੱਥੇ ਅੰਦਰ ਨਾ, ਤੁਹਾਨੂੰ ਥੱਲੇ ਪੂਰਾ ਟਰੈਕਟਰ ਦਿਖ ਜਾਣਾ। ਆ ਟਾਇਰ ਵੇਖ ਲਓ, ਟਾਇਰ ਚੈੱਕ ਕਰ ਲਓ, ਬੀਕੇਟੀ ਦਾ ਟਾਇਰ ਆ ਚੌਦਾਂ ਦੇ, ਚੌਦਾਂ ਦੇ ਟਾਇਰਾਂ ਵਾਲਾ ਵਾ ਇਹ। ਸਤਵੰਜਾ ਹਾਰਸ ਪਾਵਰ ਆ ਟਰੈਕਟਰ। ਦੁਬਾਰਾ ਵੀ ਤੁਹਾਨੂੰ ਅੱਗੇ ਫੇਰ ਦਿਖਾ ਦਿੰਦਾ, ਸਤਵੰਜਾ ਹਾਰਸ ਪਾਵਰ ਆ। ਹੁੱਕ ਹੁੱਕ ਤੇ ਹੀ ਚੱਲਿਆ ਕਿਤੇ, ਬੜੀ ਤਗੜੀ ਹੁੱਕ ਪਾਈ ਹੋਈ ਆ, ਹੁੱਕ ਹੱਕ ਤੇ ਹੀ ਚੱਲਿਆ ਹੋਇਆ ਟਰੈਕਟਰ। ਤੇ ਲਿੰਕਾਂ ਜੈਕ ਵਗੈਰਾ ਪੂਰੇ ਆ ਟਰੈਕਟਰ ਦੇ। ਤੇ ਆ ਲਓ ਮੈਂ ਤੁਹਾਨੂੰ ਪਾਵਰ ਦਿਖਾ ਦਾਂ। ਵੀਡੀਓ ਦੇਖਿਆ ਕਰੋ, ਫੋਨ ਕਰਨ ਨਾਲੋਂ ਤੁਹਾਨੂੰ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਤਕਰੀਬਨ ਸਾਡੀ ਪਾਈ ਹੁੰਦੀ ਆ। Power power plus, power steering, ਤੇਲ ਬ੍ਰੇਕਾਂ, ਬੰਪਰ ਲੱਗਾ। ਤੇ ਹੋਰ ਹੈਗਾ ਕੋਈ ਟਰੈਕਟਰ ਪਿੱਛੇ?
ਫਾਰਮ ਸੱਠ ਬਾਰਾਂ ਮਾਡਲ।
ਫਾਰਮ ਸੱਠ ਦੋ ਹਜ਼ਾਰ ਬਾਰਾਂ ਮਾਡਲ, ਇਹਦੀ ਕੀ ਡਿਮਾਂਡ ਆ ਵੀਰ? ਸਵਾ ਤਿੰਨ ਲੱਖ ਰੁਪਏ ਦਾ, ਪੈਲ ਬ੍ਰੇਕਾਂ ਦੇ ਵਿੱਚ, ਮੋਟੇ ਟਾਪੇ ਵਾਲਾ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਟਾਇਰ ਵੇਖ ਲਓ ਤੇ ਛੋਟੇ ਐਕਸਲਾਂ ਦੇ ਵਿੱਚ। ਤੇ ਟਾਇਰ ਹੈਗੇ ਆ ਬਾਈ ਜੀ ਇਹ ਜੇਕੇ ਦੇ, ਮੈਂ ਅਪੋਲੋ ਦੇ, ਅਪੋਲੋ ਦੇ ਟਾਇਰ ਆ, ਡਬਲ ਕਿੱਲੀ ਵਾਲੇ ਹੈ ਰਿਮ ਆ। ਤੇ ਤੇਲ ਬ੍ਰੇਕਾਂ ਨਾ, ਤੇਲ ਬ੍ਰੇਕਾਂ, ਚੌਰਸ ਹਾਂਡੀ, ਸਾਈਡ ਡਿਸਟ੍ਰੀਬਿਊਟਰ, ਮਰਗਾੜ ਚੈੱਕ ਕਰ ਲਓ। ਤੇ ਸਾਡਾ ਵਿਸ਼ਾ ਇਹ ਟਰੈਕਟਰਾਂ ਦੀਆਂ ਵੀਡੀਓ ਪਾਉਣਾ ਨਹੀਂਗਾ, ਇਹ ਤਾਂ ਔਨ ਡਿਮਾਂਡ ਲੋਕਾਂ ਦੀ ਬਹੁਤ ਹੁੰਦੀ ਆ ਤਾਂ ਪਾਈ ਜਾਂਦੀਆਂ, ਨਹੀਂ ਤਾਂ ਮੇਰਾ ਮੇਨ ਵਿਸ਼ਾ ਹੁੰਦਾ ਬਾਈ ਜੀ ਟਰੈਕਟਰਾਂ ਦੇ ਪਾਰਟਸ ਬਾਰੇ ਜਾਣਕਾਰੀ ਪਾਉਣਾ, ਜਿਸ ਤਰ੍ਹਾਂ ਪਾਵਰ ਸਟੀਅਰਿੰਗ ਦੀ ਲਾ ਲਓ ਜਾਂ ਗੇਅਰ ਦੀ ਲਾ ਲਓ ਜਾਂ ਲਿਫਟ ਟਾਪੇ ਦੀ ਜਾਂ ਟਿਊਬਾਂ ਦੀ। ਤੁਹਾਨੂੰ ਪਤਾ ਵਿਕਰਮ ਵੇਲੇ ਤੋਂ ਆਪਾਂ ਇਹ ਟਰੈਕਟਰਾਂ ਦੀਆਂ ਜਾਣਕਾਰੀਆਂ ਪਾਉਂਦੇ ਸੀਗੇ। ਤਾਂ ਹੁਣ ਪਟਿਆਲੇ ਬੈਠਿਆਂ ਤੋਂ ਸਾਨੂੰ ਐ ਹੁੰਦਾ ਵੀ ਨਾਲ ਲੱਗਦੇ ਚਲੋ ਜੇ ਕਿਸੇ ਦਾ ਫਾਇਦਾ ਹੁੰਦਾ ਤਾਂ ਨਾਲ ਚਲੋ ਇਹ ਵੀ। ਦੇ ਬਵੰਜਾ ਪੰਤਾਲੀ ਕਿਹੜਾ ਮਾਡਲ ਆ ਵੀਰ? ਦੋ ਹਜ਼ਾਰ ਅੱਠ ਮਾਡਲ ਆ, ਸਵਾ ਦੋ ਲੱਖ ਰੁਪਈਆ। ਨੰਬਰ ਇਹ ਸੱਚ ਇਹਨਾਂ ਦੇ ਨੰਬਰ ਚੇਤਾ ਭੁੱਲ ਗਏ ਆਪਾਂ ਨੂੰ ਦੱਸਣੇ।
ਹਰਿਆਣਾ।
ਹਰਿਆਣਾ ਨੰਬਰ ਆ ਇਹ, ਇਹ ਵੀ ਹਰਿਆਣਾ ਤੇ ਇਹ ਇਹ ਵੀ ਹਰਿਆਣਾ ਨੰਬਰ ਆ।
ਇਹ ਵੀ ਹਰਿਆਣਾ। ਇਹ ਵੀ ਹਰਿਆਣਾ।
ਇਹ ਤੋਂ ਬਾਅਦ ਅੱਗੇ ਕਿਹੜਾ ਆ ਗਿਆ? ਪੰਜਾਹ ਪਚਵੰਜਾ ਹੀ, ਪੰਜਾਹ ਪਚਵੰਜਾ ਹੀ। ਇਹਦਾ ਵੀਰੇ?
ਤੇਰਾਂ ਮਾਡਲ, ਸਵਾ ਚਾਰ, ਹਰਿਆਣਾ ਨੰਬਰ।
ਤੇਰਾਂ ਮਾਡਲ, ਸਵਾ ਚਾਰ, ਇਹ ਫੇਰ ਉੱਚੀ ਰੇਂਜ ਦਾ ਆ ਗਿਆ ਕਿ ਹਰਿਆਣਾ ਨੰਬਰ ਆ ਗਿਆ। ਟਾਇਰ ਚੰਗੇ ਆ ਟਾਇਰ ਟਰੈਕਟਰ ਦੇ, ਸੋਲਾਂ ਦੇ ਟਾਇਰ ਆ। ਆ ਦੇਖ ਲਓ ਟਾਇਰਾਂ ਦੀ ਗੁੱਡੀ ਨੇੜੇ ਤੁਹਾਨੂੰ ਦਿਖਾ ਦਿੰਦਾ।
ਆ ਪਿਛਲੇ ਰਿਮ ਰੰਗ ਨਹੀਂ ਕਰੇ ਹੋਏ, ਓਰੀਜਨਲ ਰੰਗ ਆ ਇਹ। ਕਿਉਂ ਬੰਗਾਲ ਦੇ ਵਿੱਚ ਆ ਮਿੱਟੀ ਜਿਹੀ ਲੱਗ ਕੇ ਲਾਲ ਜਿਹੇ ਹੋ ਜਾਂਦੇ ਆ, ਸਾਫ਼ ਆ ਰਿਮ, ਇਹ ਕੋਈ ਪੇਂਟ ਨਹੀਂ ਗੇ ਪਿੱਛੋਂ, ਪਿਛਲਾ ਹਿੱਸਾ ਕੋਈ ਪੇਂਟ ਨਹੀਂਗਾ। ਇਹ ਵੀ ਹਰਿਆਣਾ ਨੰਬਰ ਆ, ਤਾਂ ਰੇਟ ਵੱਧ ਆ। ਜੇ ਬਾਹਰ ਦਾ ਨੰਬਰ ਹੁੰਦਾ ਤਾਂ ਥੋੜਾ ਰੇਟ ਦਾ ਅੰਤਰ ਹੋਣਾ ਸੀਗਾ। ਟਰਬੋ ਟਰੈਕਟਰ ਆ ਤੇ ਰੋਟਰੀ ਪੰਪ ਦੇ ਵਿੱਚ ਪੰਜਾਹ ਪਚਵੰਜਾ ਈ। ਜੇ ਕਿਸੇ ਨੇ ਲੋਕਲ ਨੰਬਰ ਦੇਖਣਾ ਹੋਵੇ, ਆ ਲਓ ਦੂਰੋਂ ਟਰੈਕਟਰ ਤੁਹਾਨੂੰ ਦਿਖਾ ਦਈਏ। ਛਤਰੀ ਲੱਗੀ ਆ, ਬੰਪਰ ਲੱਗਾ ਵੱਡਾ, ਟੈਂਕੀ ਵਾਲਾ ਬੰਪਰ ਲੱਗਾ ਆ, ਜਿਹੜਾ ਤੇਲ ਵਾਲਾ ਆ, ਮੂਹਰੇ ਵੇਟ ਵੀ ਲੱਗਾ। ਠੀਕ ਆ ਦੋਸਤੋ, ਟਾਇਰ ਅਗਲੇ ਪੈਂਦੇ ਆ ਟਰੈਕਟਰ ਨੂੰ, ਪਿਛਲੇ ਚੰਗੇ ਆ। ਤੇ ਇਹ ਤੋਂ ਬਾਅਦ ਆ ਡੈਕ ਮੇਰੇ ਖਿਆਲ ਉਹ ਉੱਪਰ ਲੱਗਾ, ਛੋਟਾ ਡੈਕ ਵੀ ਲੱਗਾ ਮਰਗਾੜ ਦੇ ਉੱਤੇ, ਦੇਖਣਾ ਤਾਂ ਤੁਸੀਂ ਦੇਖ ਲਓ। ਤੇ ਬਾਕੀ ਟਰੈਕਟਰ ਕੰਪਲੀਟ ਆ, ਰੈਡੀ ਟੂ ਯੂਜ਼ ਆ, ਵੀ ਆਪਣਾ ਨਾਲ ਦੀ ਨਾਲ ਕੰਮ ਲੈ ਸਕਦੇ।
ਇਹ ਏਸੀ ਪੰਦਰਾਂ ਮਾਡਲ ਹੈ।
ਅੱਛਾ, ਏਸ ਚਾਰ ਸੌ ਪੰਜਾਹ ਜੀਟਰ ਇੰਜਨ ਚਾਹੀਏ।
ਇਹ ਜੀਟਰ ਇੰਜਣ ਦਾ।
ਕਿੰਨੇ ਦਾ ਵੀਰ?
ਇਹ ਪੰਦਰਾਂ ਮਾਡਲ, ਸਵਾ ਦੋ।
ਪੰਦਰਾਂ ਮਾਡਲ, ਸਵਾ ਦੋ ਲੱਖ ਰੁਪਈਆ ਮੰਗ ਆ, ਡਬਲ ਕਲੱਚ, ਤੇਲ ਬ੍ਰੇਕਾਂ ਤੇ ਸਵਾ ਦੋ।
ਡਬਲ ਕਲੱਚ, ਤੇਲ।
ਕੋਈ ਕਰ ਦੋਗੇ ਮਾਣ ਤਾਣ ਮੌਕੇ ਤੇ?
ਕਰਦਾ ਕਰਦਾ।
ਤਿੰਨ ਸਿਲੰਡਰ ਆ ਨਾ?
ਹਾਂਜੀ।
ਤੇ ਚਾਰ ਸੌ ਪੰਜਾਹ ਐਨ ਜੀ, ਐਨ ਜੀ ਦਾ ਪਤਾ ਨਹੀਂ ਕੀ ਮਤਲਬ ਹੋਇਆ ਹੁਣ ਇਸ ਦਾ, ਐਨ ਜੀ ਲਿਖਿਆ ਪਿਆ ਇਹਨਾਂ ਨੇ। ਟਾਇਰ ਦੇਖ ਲਓ ਅਗਲੇ, ਪਿਛਲੇ ਟਾਇਰ ਚੈੱਕ ਕਰ ਲਓ, ਡੱਡੂ ਟਾਪਾ, ਬ੍ਰੇਕਾਂ ਤੇਲ ਵਾਲੀਆਂ, ਤੇਲ ਬ੍ਰੇਕਾਂ, ਡੱਡੂ ਟਾਪਾ, ਡਿਸਟ੍ਰੀਬਿਊਟਰ ਹੈ ਨੀਗਾ ਉਹ, ਬ੍ਰੇਕਾਂ ਤੇਲ ਵਾਲੀਆਂ, ਡੱਡੂ ਟਾਪੇ ਦੇ ਵਿੱਚ ਡਬਲ ਕਲੱਚ ਆ ਤੇ ਜੀਟਰ ਇੰਜਨ ਵਾਲਾ। ਕਿਉਂ ਇੰਜਣ ਥੋੜਾ ਜਿਹਾ ਤੁਹਾਨੂੰ ਪਤਾ ਇਸ ਦਾ ਜਿਹੜਾ ਦੂਜਾ ਇੰਜਣ ਸੀ ਉਹ ਚਾਈਨਾ ਇੰਜਣ ਜਾਂ ਜੇ ਚੱਲੀ ਜਾਵੇ ਤਾਂ ਚੱਲੀ ਜਾਵੇ, ਜਦੋਂ ਫਿਰ ਉਹ ਮਰਦਾ ਸੀ ਤਾਂ ਸੀਜ਼ ਹੀ ਹੁੰਦਾ ਸੀ ਇੰਜਣ ਉਹ। ਬਾਅਦ ਚੋਂ ਕਿਰਲੋਸਕਰ ਇੰਜਣ ਆਇਆ ਤਾਂ ਥੋੜਾ ਜਿਹਾ ਇਹਨਾਂ ਦਾ ਚੱਲਿਆ ਟਰੈਕਟਰ। ਤੇ ਮੇਰੇ ਖਿਆਲ ਲਾਸਟ ਟਰੈਕਟਰ ਸੀ ਇਹ। ਸਾਰੇ ਟਰੈਕਟਰ ਤੁਹਾਨੂੰ ਦਿਖਾ ਚੁੱਕੇ ਆ। ਅੱਜ ਦੀ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਸਾਡਾ ਜਿਹੜਾ ਬਣਦਾ ਜ਼ਰੂਰ ਕਰਿਓ ਦੋਸਤੋ। ਧੰਨਵਾਦ ਜੀ। ਆਹ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ।